ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਦੋਸਤੋ ਵੀਰ happy ਦੇ ਕੋਲ। ਤੇ ਪਸ਼ੂ ਦੋਸਤੋ ਹਰ ਵਾਰ ਦੀ ਤਰ੍ਹਾਂ ਆਪਾਂ ਤੁਹਾਨੂੰ ਅੱਜ ਤਿੰਨ ਪਸ਼ੂ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ 2 ਵਹਿੜਾਂ ਹੋਣਗੀਆਂ, ਇੱਕ ਕੱਟਾ ਨੀਲੀ ਰਾਵੀ ਦਾ ਹੋਵੇਗਾ। ਠੀਕ ਆ, ਕੱਟਾ ਨੀਲੀ ਰਾਵੀ ਦਾ। ਤੇ ਜਿਹੜੇ ਕਿਸੇ ਅੱਗੇ ਸ਼ੌਂਕੀ ਵੀਰ ਨੇ ਇਹ ਕੱਟਾ ਖਰੀਦਣਾ, ਤੁਸੀਂ ਉਹ ਵੀ ਖਰੀਦ ਸਕਦੇ ਹੋ। ਤੇ 2 ਵਹਿੜਾਂ ਜਿਹੜੀਆਂ ਦੋਸਤੋ ਪੂਰੀ ਡਿਟੇਲ ਆ ਉਹ happy ਬਾਈ ਤੋਂ ਲੈ ਕੇ ਆਪਾਂ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਦੋਸਤੋ 4 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, 12 ਵਜੇ ਦਾ ਜਿਹੜਾ ਸਮਾਂ ਹੈਗਾ। ਠੀਕ ਆ, ਆਓ ਕਰਦੇ ਹਾਂ ਗੱਲਬਾਤ ਬਾਈ happy ਦੇ ਨਾਲ, ਪੁੱਛਦੇ ਇਨਫੋਰਮੇਸ਼ਨ। ਸੋ ਬਾਕੀ ਇੱਕ ਰਿਕੁਐਸਟ ਆ, ਜਿਹੜਾ ਪਸ਼ੂ ਦੋਸਤੋ ਕਿਸੇ ਵੀਰ ਦੇ ਪਸੰਦ ਆਊਗਾ, ਰਕਮ ਲਾਉਣੀ ਹੈ ਦੋਸਤੋ, ਪੈਸੇ ਖਰਚ ਕਰਨੇ ਆ, ਤਸੱਲੀ ਆ, 2 ਟਾਈਮ ਦੀ ਚੁਆਈ ਕਰਕੇ ਜ਼ਰੂਰ ਕਰ ਲਿਓ। ਆਜੋ ਵੀਰ happy. ਸਭ ਤੋਂ ਪਹਿਲਾਂ ਵੀਰ happy, ਸਤਿ ਸ੍ਰੀ ਅਕਾਲ ਭਰਾ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਕਾਇਮ?
ਹਾਂ ਠੀਕ ਠਾਕ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰੇ happy. ਤੇ ਦੂਜਾ ਅੱਜ ਪਸ਼ੂ ਤਿੰਨ,
ਆ ਤਿੰਨ, ਇੱਕ ਕੱਟਾ ਪਤਾ ਨੀਲੀ ਦਾ ਵੀ ਆ, 2 ਵਹਿੜਾ।
ਇੱਕ ਕੱਟਾ ਨੀਲੀ ਰਾਵੀ ਦਾ, 2 ਵਹਿੜਾ। ਤੇ ਵਹਿੜਾ ਵੀਰੇ ਕਿਵੇਂ ਤਾਜ਼ੀਆਂ ਸੂਈਆਂ ਸਵਾਈਆਂ ਕਿ ਬੱਚੇ ਬੁੱਚੇ ਨਾਲ ਹੀ ਹੈ ਜੀ?
ਹਾਂਜੀ, ਤਾਜ਼ੀਆਂ ਤਾਜ਼ੀਆਂ ਜੀ, ਬੱਚੇ ਨਾਲ ਦੋਵਾਂ ਮਗਰ ਵੱਛੀਆਂ ਜੀ।
2 ਮਗਰ ਬੱਚੀਆਂ।
ਹਾਂਜੀ,
ਤੇ happy ਬਾਈ ਆਜੋ ਸਟਾਰਟ ਇੱਥੋਂ ਹੀ ਕਰ ਲਓ ਪਹਿਲੇ ਨੰਬਰ ਤੋਂ। ਆਹ ਦੋਸਤੋ ਪਹਿਲੇ ਨੰਬਰ ਤੇ ਤੁਸੀਂ ਜਿਹੜੀ ਇਹ ਵਹਿੜ ਦੇਖ ਰਹੇ ਹੋ, ਤਾਜ਼ੀ ਸੂਈ ਸਵਾਈ ਆ, ਬਾਕੀ ਦਿਨ ਪੁੱਛ ਲੈਂਦੇ ਆ, ਪਰ ਉਸ ਤੋਂ ਪਹਿਲਾਂ ਜਿਹੜਾ ਤੁਸੀਂ ਆ ਬਾਡੀ ਆ ਬਣਤਰ ਜਿਹੜੀ ਬਿਲਕੁਲ ਚੈੱਕ ਕਰ ਸਕਦੇ ਹੋ। ਆਹ ਥਣ ਦੇ ਵਾ
ਚਲੋ ਸੰਧੂ ਸਾਹਿਬ ਕਿੱਡੀ ਸੀਲ ਠੰਡੀ ਜੀ,
ਤੇ ਬਿਲਕੁਲ ਜਿਹੜੀ ਹੱਥ ਵਾਲੀ ਚਵਾਈ ਆ, ਮੁੱਠੀ ਵਾਲਾ ਥਣ ਆ।
ਦੇਖਿਓ
ਠੀਕ ਆ, ਆਹ ਦੇਖੋ ਜੀ,
ਦੇਖੋ,
ਆਹ ਦੇਖੋ ਜੀ,
ਮੈਂ ਵੀ ਚੋਣਾ ਸੀਲ ਠੰਡੀ।
ਠੀਕ ਆ। ਅੱਛਾ happy ਭਰਾ, ਵੇਰਵਾ ਇਹਦਾ ਕੀ ਆ?
ਇਹ ਸੰਧੂ ਸਾਹਿਬ ਘਰ ਵਾਲਾ ਦਾ ਦੂਜਾ ਸੂਆ, ਪਰ ਆਪਾਂ ਤੀਜਾ ਮੰਨ ਕੇ ਲਈ ਆ।
ਸੂਆ ਦੂਜਾ ਤੀਜਾ ਮੰਨ ਕੇ।
ਹਾਂਜੀ, ਤੀਜਾ ਸੂਆ ਸੂਈ ਹੋ ਗਈ, ਉਹਨੂੰ ਸੂਈ ਨੂੰ ਹੋ ਗਏ 15 ਦਿਨ, 14-15 ਦਿਨ, ਵੱਛੀ ਮਗਰ ਜੋ।
ਠੀਕ ਆ, 15-14 ਦਿਨ, 15-14 ਦਿਨ ਦਾ ਜਿਹੜਾ ਸਮਾਂ ਹੋ ਗਿਆ ਭਰਾਵੋ।
ਹਾਂਜੀ,
ਤੇ ਆਹ ਜਿਹੜਾ ਬੱਚਾ ਥੱਲੇ ਫੀਮੇਲ ਕਾਫ ਆ, ਥੱਲੇ ਵੱਛੀ ਆ, 15 ਕੁ ਦਿਨ ਦਾ ਸਮਾਂ ਤੁਸੀਂ ਮੰਨ ਕੇ ਇਹ ਜਿਹੜੀ ਆ ਗਾਂ ਖਰੀਦ ਸਕਦੇ ਹੋ।
ਵੱਛੀ ਆ।
ਤੀਜਾ ਸੂਆ, ਥਣ ਬਿਲਕੁਲ ਭਰਾ ਕੇ ਵੀਰ ਨੇ ਵਿਖਾਤੇ ਆ, ਬਿਲਕੁਲ ਜਿਹੜਾ ਕਿਸੇ ਚ ਭੂਰ ਕੋਈ ਛੱਟਾ ਨਹੀਂ ਹੈਗਾ ਗਾ। ਬਾਕੀ ਚਵਾਈ ਕਰਕੇ ਆਪ ਵੀ ਆਪਦੀ ਸਮਝ ਨਾਲ ਤਸੱਲੀ ਜ਼ਰੂਰ ਕਰ ਲਿਆ ਕਰੋ। happy ਵੀਰੇ, ਹੁਣ ਦੁੱਧ 15 ਦਿਨਾਂ ਦੀ ਸੂਈ ਦੇ ਥੱਲੇ ਕਿੰਨਾ ਚਵਾ ਦੇਗਾ?
ਸੰਧੂ ਸਾਹਿਬ ਦੁੱਧ ਹੋਊਗਾ 10 ਤੋਂ ਬਾਹਰ, 9 ਕਿਲੋ ਦੀ ਕੋਈ ਗਾਰੰਟੀ ਲੈ ਲਿਆ ਆਪਣਾ, ਦੁੱਧ 10 ਤੋਂ ਬਾਹਰ ਹੀ ਹੋਊਗਾ, ਆਪਾਂ 9 ਕਿਲੋ ਕਹਿ ਕੇ ਦੇਣੀ ਆ।
ਹਾਂਜੀ, ਅੱਛਾ, 9 ਕਿਲੋ ਕਹਿ ਕੇ।
ਮੈਂ ਕਹਿੰਦਾ ਵੀਰਾ 2 ਟਾਈਮ 3 ਟਾਈਮ ਚੋ ਹੀ ਲੈਣਾ ਤੇ।
ਅੱਛਾ ਜੀ,
ਹਾਂਜੀ, ਦੁੱਧ 10 ਨੂੰ ਬਾਹਰ ਹੀ ਹੋਊਗਾ, ਪਰ ਆਪਾਂ 9 ਕਹਿ ਕੇ ਦੇਣੀ, ਇੱਥੇ ਜਦੋਂ ਭਾਵੇਂ 10 ਤੋਂ ਬਾਹਰ ਹੀ ਚਵਾ ਦੇਂਗੇ ਆਪਾਂ। ਫਿਰ ਪਤਾ ਬਗਾਨੇ ਥਾਣੇ ਦਾ ਫਰਕ ਪਾ ਜਾਂਦਾ, ਆਪਣੇ ਘਰੇ ਹੋਈ ਤਾਂ ਆਪਾਂ 10 ਤੋਂ ਬਾਹਰ ਦੁੱਧ ਚਵਾ ਦਿਆਂਗੇ।
ਠੀਕ ਹੈ ਜੀ। ਚਲੋ ਫਿਰ ਥੋੜ੍ਹਾ ਇੱਧਰ ਉੱਧਰ ਖੰਡ ਥੋੜ੍ਹਾ ਬਹੁਤਾ ਕਰ ਜਾਂਦਾ ਬਾਈ।
ਹਾਂਜੀ,
ਤੇ ਬਿਲਕੁਲ ਜਿਹੜਾ ਦੋਸਤੋ 10 ਤੋਂ ਬਾਹਰ ਜਿਹੜਾ ਦੁੱਧ ਆ, ਪਰ 10 ਮੰਨ ਕੇ ਕੋਈ ਵੀਰ ਤੁਸੀਂ ਸੌਦਾ ਕਰ ਸਕਦੇ ਹੋ, ਠੀਕ ਆ। ਤੇ ਥੋੜੀ ਜਿਹੀ ਲਿੱਸੇਪਨ ਦੇ ਵਿੱਚ ਹੈ ਨਾ ਜੀ।
ਸੰਧੂ ਸਾਹਿਬ ਸਾਂਭੀ ਨਹੀਂ ਗਏ ਨੇ, ਨਹੀਂ ਸਾਂਭੀ ਦਾ ਮੁੱਲ ਵੀ ਉਹੋ ਜਿਹਾ ਤੋਕੜਾਂ ਵਾਲਾ ਮੁੱਲ ਹੀ ਆ ਨਾ।
ਹਾਂ ਬਿਲਕੁਲ ਜੀ।
ਹਾਂ, ਮੁੱਲ ਵੀ ਜਾਇਜ਼ ਆ। ਇੰਨੀ ਗੱਲ ਸੇਵਾ ਸੁਵਾ ਕਰੀਏ ਤਾਂ 12-13 ਕਿਲੋ ਚਵਾਈ ਗਈ ਤੇ ਉਹੀ ਚੰਗੀ ਆ।
ਤੇ ਕਿੰਨੇ ਕੁ ਦੀ happy ਭਾਈ ਦੇ ਦੇਣੀ ਹੈ?
27,000 ਸੰਧੂ ਸਾਹਿਬ ਪਹੁੰਚ ਕਰ ਦਿਆਂਗੇ, ਪਹੁੰਚ ਵੇਖ ਲਓ।
27,000 ਚ ਪਹੁੰਚ, ਠੀਕ ਆ। ਬਹੁਤੇ ਵੀਰਾਂ ਦੇ happy ਵੀਰ ਇੱਕ ਜਵਾਬ ਹੁੰਦੇ ਵੀ ਹੈਗਾ ਤਾਜ਼ਾ ਸੂਆ ਹੀ ਹੈ ਨਾ।
ਮੈਂ ਕਹਿੰਦਾ ਜੀ ਆਪਾਂ ਮਗਰਲੇ ਘਰੇ ਲੈ ਚੱਲਾਂਗੇ ਜਿਨ੍ਹਾਂ ਤੋਂ ਲਈ ਆ।
ਬਿਲਕੁਲ ਜੀ।
ਹਾਂਜੀ,
ਲਓ ਜੀ, ਖੋਲ ਕੇ ਦਿਖਾ ਦਈਏ ਫਿਰ। ਸੋ ਦੋਸਤੋ ਜਵਾਬ ਤੁਹਾਡੇ ਆ, ਸਵਾਲ ਪੁੱਛਣਾ ਮੇਰਾ ਫਰਜ਼ ਬਣਦਾ, ਜਵਾਬ ਤੁਹਾਡੇ ਹੋਣਗੇ ਵੀ ਜਿਹੋ ਜਿਹਾ ਜਵਾਬ ਤੁਸੀਂ ਚਾਹੋਗੇ ਉਹੋ ਜਿਹਾ ਆਪਾਂ ਜਵਾਬ ਓਨਰ ਤੋਂ, ਮਾਲਕ ਤੋਂ, ਵਪਾਰੀ ਤੋਂ ਲਵਾਂਗੇ, ਠੀਕ ਆ।
ਤੁਹਾਡੇ ਚੈਨਲ ਤੇ ਵੀਡੀਓ ਵੀ ਪਈ, ਬੰਦਾ ਕੱਢ ਕੇ ਵੀ ਵੇਖ ਲੇ। ਜਿਆਦਾ ਗੱਲ ਬੱਚਾ ਦੇ ਧਾਰਾ ਮਰਾ ਦਿੰਦੇ, ਬੱਚੇ ਤੋਂ ਬਹੁਤ ਘੱਟ ਨਾ।
ਜਿਹੋ ਜਿਹਾ ਕਿਸੇ ਭੈਣ ਭਰਾ ਦੇ ਸਵਾਲ ਹੋਣਗੇ ਵੀ ਕੋਈ ਇਹ ਗੱਲ ਨਹੀਂ ਹੈਗੀ ਵੀ ਦੋਸਤੋ ਤੁਹਾਡੇ ਸਵਾਲ ਹੋਣ ਤੇ ਆਪਾਂ ਉਹ ਜਵਾਬ ਨਾ ਲੈ ਸਕੀਏ ਵਪਾਰੀ ਤੋਂ। ਤੇ ਆਹ ਕਰੋ ਚੈੱਕ ਜੀ, ਠੀਕ ਆ। 15 ਕੁ ਦਿਨ ਦਾ ਸਮਾਂ, ਬੱਚਾ ਤੁਹਾਨੂੰ ਵੱਛੀ ਵਿਖਾਤੀ ਮਗਰ, ਤੇ ਆਹ ਥਣ ਲੇਵਾ ਜੇ 10 ਕਿਲੋ ਦੁੱਧ ਆ ਤੇ 27,000 ਚ ਪਹੁੰਚ।
ਐਸਾ ਸੀਲ
ਆਹ ਵੇਖੋ,
ਸਾਂਭੀ ਨਹੀਂ ਚਲੋ ਤਾਂ ਸਾਰੀ ਚੰਗੀ ਆ। ਵੇਖ ਲਓ,
ਠੀਕ ਆ। ਥੋੜੀ ਵੀਰਾਂ ਦਾ ਵੀ ਅੱਗੋਂ ਪਸ਼ੂ ਜਿਹੜਾ ਦੋਸਤੋ ਵੱਖੋ ਵੱਖਰੇ ਘਰਾਂ ਦੇ ਵਿੱਚੋਂ ਆਉਂਦਾ, ਕਈ ਵਾਰ ਥੋੜੀ ਘੱਟ ਸਾਂਭ ਸੰਭਾਲ ਵਾਲੇ ਘਰ ਦੇ ਵਿੱਚੋਂ ਪਸ਼ੂ ਆਉਂਦਾ ਤੇ ਪਸ਼ੂ ਜਿਹੜਾ ਕਿਹਨਾਂ ਲਿੱਸਾ ਫਿੱਕਾ ਜ਼ਰੂਰ ਵੇਖਣ ਦੇ ਵਿੱਚ ਮਿਲਦਾ। ਤੇ ਬਾਕੀ ਜਿਹੜਾ ਵੀਰ ਅੱਗੇ ਲੈ ਜਾਊਗਾ, ਸੇਵਾ ਸੁਵਾ ਜਿਹੜੀ ਦੋਸਤੋ ਅੱਗੇ ਚੰਗੀ ਹੋਈ ਕਿਸੇ ਵੀਰ ਦੀ ਜਿਹੜਾ ਲੈ ਕੇ ਜਾਊਗਾ, ਸਾਂਭ ਸੰਭਾਲ ਕਰਕੇ ਜਿਹੜਾ ਦੋਸਤੋ ਤੁਸੀਂ ਰਾਜੀ ਕਰ ਸਕਦੇ ਹੋ ਵੈੜ ਨੂੰ। ਤੇ ਰਾਜੀ ਪਸ਼ੂ ਜਿਹੜਾ ਆਪ ਨੂੰ ਪਤਾ ਹੈ ਵੀ ਦੁੱਧ ਜਿਹੜਾ ਦੋਸਤੋ ਕਿਲੋ ਖੰਡ 2 ਕਿਲੋ ਖੰਡ ਵੱਧ ਹੀ ਪਸ਼ੂ ਦੇ ਦੇਗਾ। ਤੇ ਅੱਛਾ ਬਾਈ 27,000 ਚ ਪਹੁੰਚ, ਠੀਕ ਹੈ ਭਰਾ, ਠੀਕ ਆ।
27,000 ਸੰਧੂ ਸਾਹਿਬ ਪਹੁੰਚ। ਹਾਂਜੀ,
ਤੇ ਆ ਜਾਓ happy, ਦੂਜੇ ਨੰਬਰ ਤੇ ਇੱਕ ਹੋਰ ਵੈੜ ਆਪਣੇ ਕੋਲ ਆ, ਇਹ ਵੀ ਦਿਖਾ ਦਈਏ।
ਇਹ ਸੰਧੂ ਸਾਹਿਬ ਦੂਜਾ ਸੂਆ ਜੋ।
ਦੂਜਾ ਸੂਆ।
ਹਾਂਜੀ, ਥੋੜੀ ਕਰਾਓ ਚ ਆ ਜਾਂਦੀ ਸਾਹੀਵਾਲ ਦਾ।
ਅੱਛਾ ਜੀ, ਅੱਛਾ ਜੀ, ਇਹ ਆ ਗਈ HF Sahiwal cross.
ਹਾਂਜੀ, ਤੇ ਸਾਹੀਵਾਲ ਦਾ ਕਰਾਓ ਦਾ।
ਲਓ ਮਗਰ ਇਹਦੇ ਵੱਛੀ ਹੈ, ਠੀਕ ਹੈ ਜੀ।
ਹਾਂਜੀ, ਮਗਰ ਇਹਦੇ ਵੱਛੀ ਆ। ਇਹਨੂੰ ਸੂਈ ਨੂੰ ਹਫਤਾ ਹੋ ਗਿਆ, 7-8 ਦਿਨ।
ਇੱਕ ਹਫਤਾ 8 ਦਿਨ ਸਮਾਂ ਹੋ ਗਿਆ, ਠੀਕ ਹੈ।
ਹਾਂਜੀ, ਇੰਨਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ। ਹਾਂਜੀ,
ਇੱਕ ਹਫਤਾ 8 ਦਿਨ ਸਮਾਂ ਹੋ ਗਿਆ। ਤੇ ਆਹ ਜਿਹੜੀ ਦੋਸਤੋ ਤੁਸੀਂ ਮਗਰ ਵੱਛੀ ਵੇਖ ਸਕਦੇ ਜੀ, ਮੂੰਹ ਛੇ ਦੰਦ ਛਿੱਗੀ ਆ, ਮੂੰਹ ਛਿੱਗੀ ਆ।
6 ਦੰਦ ਜੋ ਪਿਓਰ ਮੂੰਹ ਤੋਂ, 6 ਦੰਦ ਆ ਪਿਓਰ ਆ। ਹਾਂਜੀ,
ਤੇ ਆਹ ਤੁਸੀਂ ਜਿਹੜੀ ਆ ਦੋਸਤੋ ਪੂਰੀ ਬਣਤਰ ਵੇਖ ਸਕਦੇ ਹੋ ਇਸ ਬੈਡ ਦੀ। ਦੂਜਾ ਸੂਆ, ਆਰਡਰ ਕੁਆਲਿਟੀ
ਸੰਧੂ ਜੀ ਧਾਰਾ ਮਰਾ ਦਿੰਦੇ ਬੱਚਾ ਲਾ ਕੇ ਆਪਾਂ।
ਆਹ ਦੇਖੋ ਜੀ। ਹੁਣ ਦੁੱਧ ਬਾਈ ਹਰ ਚੀਜ਼ ਦੇ ਥੱਲੇ ਚਵਾਏਗਾ ਕਿੰਨਾ?
ਸੰਧੂ ਸਾਹਿਬ ਤੋਂ 15 ਹੋਊਗਾ, 14 ਕਿਲੋ ਦੀ ਕੋਈ ਵੀ ਦੋ ਟਾਈਮ ਆਪਣੇ ਘਰੇ ਤਿੰਨ ਟਾਈਮ ਤਸੱਲੀ ਕਰੇ।
ਅੱਛਾ ਜੀ।
ਹਾਂਜੀ, ਚਵਾ ਕੇ ਦਵਾਂਗੇ ਆਪਾਂ ਆਪਦੇ ਘਰੇ।
ਕੋਈ ਇਹ ਤਾਂ ਗੱਲ ਨਹੀਂ ਹੈਗੀ ਵੀ ਇੱਕ ਇੱਕ ਟਾਈਮ ਕੋਈ ਦੁੱਧ ਡੱਕਿਆ ਜਾਂ ਰੋਕਿਆ ਕੋਈ ਗੱਲਬਾਤ?
ਨਾ ਜੀ ਨਾ, ਚਵਾਈ ਜ਼ਰੂਰ ਤੜਕੇ ਦੀ ਹੋਈ ਆ।
ਅੱਛਾ ਜੀ,
ਹਾਂਜੀ, ਵੀਡੀਓ ਬਣਾਉਣ ਕਰਕੇ।
ਠੀਕ ਹੈ ਜੀ।
ਹਾਂਜੀ,
ਚਵਾਈ ਜਿਹੜੀ ਆ ਦੋਸਤੋ ਸੁਬਾਹ ਦੀ ਹੋਈ ਆ, ਠੀਕ ਆ। ਬਾਕੀ 2 ਟਾਈਮ ਚਵਾਈ ਤੁਸੀਂ ਕਰਨੀ ਆ, ਤਸੱਲੀ ਤੁਸੀਂ ਕਰਨੀ ਆ, ਵਿਖਾਉਣਾ ਮੇਰਾ ਫਰਜ਼ ਆ। happy ਬਾਈ ਆਪਦਾ ਫਰਜ਼ ਨਿਭਾ ਕੇ ਆਇਆ, ਤਸੱਲੀ ਕਰਕੇ ਲਿਆਇਆ, ਵਪਾਰ ਦਾ ਕੰਮ ਆ। ਅੱਗੋਂ ਜਿਹੜੇ ਵੀਰ ਨੇ ਖਰੀਦਣੀ ਆ ਤੁਸੀਂ ਆਪਦੀ ਇੱਕ ਟਾਈਮ ਕਰ ਲਓ, 2 ਟਾਈਮ ਕਰ ਲਓ, ਠੀਕ ਹੈ ਜੀ। ਆਹ ਵੇਖੋ ਉਲਟ ਬਹਿਣੀ ਵਾਲੇ ਪਾਸੇ ਥਣ, ਤੇ ਜੇਕਰ ਦੋਸਤੋ ਮੁੱਠੀ ਵਾਲਾ ਥਣ ਤੇ ਮੁੱਠੀ ਵਾਲਾ ਕਿਹਾ ਜਾਊਗਾ, ਠੀਕ ਆ।
ਤੇ ਆਹ ਗੈਬ ਪੂਰਾ ਵਿੱਚੋਂ ਅੰਤਰ ਤੁਸੀਂ ਵੇਖ ਸਕਦੇ ਹੋ ਥਣ ਦੇ ਵਿੱਚ, ਠੀਕ ਆ ਜੀ। ਗੈਬ ਗੂਬ ਪੂਰਾ।
ਸੰਧੂ ਸਾਹਿਬ ਪੈਸੇ ਨਹੀਂ ਘਰਾਂ ਮਾਰੇ ਆਖੇ ਪਰ ਇਹ ਉਹਦੀਆਂ ਮਰਾ ਦੀਆਂ ਇਹਦੀਆਂ ਕੱਤ ਨਹੀਂ ਮਰਾਈ।
ਹਾਂਜੀ ਹਾਂਜੀ, ਛੱਡ ਦੋ, ਬੱਚਾ ਲਾ ਦਈਏ ਜੀ।
ਉਹ ਸੰਧੂ ਸਾਹਿਬ ਵੰਗੇ ਤੋਂ ਬਿਨਾਂ ਚੋ ਲਈਦੀ ਆ, ਬੱਚਾ ਛੱਡ ਕੇ ਇਹਨੂੰ ਵੰਗਾ ਪਾ ਲਈਦਾ, ਇਹਨੂੰ ਭਜਾਇਆ ਘਰ ਵਾਲਿਆਂ।
ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਵੰਗਾ ਇਸੇ ਤਰ੍ਹਾਂ ਜਿਹੜਾ ਦੋਸਤੋ ਤੁਸੀਂ ਰੱਸੀ ਆ ਨਿਆਣਾ ਇਹ ਪਾ ਸਕਦੇ ਹੋ। ਤੇ ਮੋਸਟਲੀ ਜਿਹੜਾ ਦੋਸਤੋ ਇੱਕ ਵੈਸੇ ਆਪਾਂ ਕਹਿ ਦਿੰਦੇ ਵੀ ਪਸ਼ੂ ਗਾਵਾਂ ਦੇ ਵਿੱਚ, ਵਹਿੜਾਂ ਦੇ ਵਿੱਚ ਆਪਾਂ ਨਾਰਮਲੀ ਪਾ ਕੇ ਫਿਰ ਚਵਾਈ ਕਰਦੇ ਹਾਂ, ਕੋਈ ਵੱਡੀ ਵਾਲੀ ਗੱਲ ਨਹੀਂ ਗੀ, ਠੀਕ ਹੈ।
ਵੇਲੇ ਸੰਧੂ ਸਾਹਿਬ
ਠੀਕ ਆ, ਆਹ ਬੱਚਾ ਜੇ ਤੇ ਆਹ ਬੱਚੀ ਆ ਫੀਮੇਲ ਜਿਹੜੀ ਦੋਸਤੋ, ਆਪ ਦੂਜੇ ਸੂਬੇ ਸੂਈ ਆ, ਥੱਲੇ ਵੀ ਜਿਹੜੀ ਫੀਮੇਲ ਕਾਫ ਆ। ਆਹ ਕਰੋ ਚੈੱਕ ਜੀ। ਆਹ ਵੇਖੋ ਦੋਸਤੋ, ਉਂਗਲ ਜਿਹੜੀ ਮੋਟੀ ਧਾਰ ਆ ਤੇ ਆਹ ਵੇਖੋ ਜੀ, ਠੀਕ ਆ। ਆਹ ਦੇਖੋ ਮਗਰਲੇ ਥਣ। ਬਸ ਬਸ ਜੀ, ਬਸ ਬਸ, ਠੀਕ ਹੈ।
ਕਰਦੀ ਨਾ ਫਰਸ਼ ਤੋਂ ਗੋਹਾ ਪਾਸੇ। ਆ ਵੇਖ ਲਓ ਸੰਧੂ ਸਾਹਿਬ, ਉਹਦਾ ਕੋਈ ਚੱਕਰ ਨਹੀਂ ਬੋਲਦਾ, ਸੀਲ ਠੰਡੀ ਵੱਛੀ ਆ।
ਸੋ ਬਾਕੀ ਥਣ ਚੱਡੇ ਦੀ ਸਫਾਈ ਹੈ ਪੂਰੀ ਦੋਸਤੋ, ਠੀਕ ਹੈ।
ਇਹਨੂੰ ਤਸੱਲੀ ਕਰਾਈ ਸੰਧੂ ਸਾਹਿਬ ਚੰਗੀ ਆ
ਤਸੱਲੀ ਪੂਰੀ ਆ, ਆਪਦੀ ਆਪ ਕਰੋ ਤਸੱਲੀ, ਜਿਹੜੇ ਵੀਰ ਨੇ ਪੈਸੇ ਲਾਉਣੇ ਆ ਆਪ ਤਸੱਲੀ ਕਰੋ, ਮੈਂ ਬਾਰ-ਬਾਰ ਕਹਿਣਾ ਦੋਸਤੋ। ਉਸ ਤੋਂ ਬਾਅਦ ਤੁਸੀਂ ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਕੋਈ ਨਾ ਵੀ ਕਿਸੇ ਤਰ੍ਹਾਂ ਦਾ ਗਿਲਾ ਸ਼ਿਕਵਾ ਕਰਦੇ ਹੋ, ਉਹ ਚੰਗੀ ਗੱਲ ਨਹੀਂ ਬਾਅਦ ਵਿੱਚ।
ਬਸ ਜੀ। ਕੋਈ ਵਪਾਰੀ ਸੰਧੂ ਸਾਹਿਬ ਮੋੜਦਾ ਕੋਈ ਨਹੀਂ ਮਗਰ, ਵਪਾਰੀ ਨਹੀਂ ਕੋਈ ਮੋੜਦਾ।
ਬਿਲਕੁਲ।
ਹਾਂਜੀ,
happy ਭਰਾ, ਲੈਣ ਦੇਣ ਦਾ
ਇਹਦਾ ਸੰਧੂ ਸਾਹਿਬ ਕੋਈ 50 ਨਹੀਂ ਕਰਨਾ, ਕੋਈ 55 ਨਹੀਂ ਕਰਨਾ, 44,000 ਚ ਪਹੁੰਚ ਕਰਨੀ ਆ।
44 ਚ।
44 ਦੁੱਧ 15 16 ਕਿਲੋ ਮੈਲਾ ਮੂਲਾ ਮਾਰ ਕੇ 16 ਚਵਾਈ ਜਾਊ, ਜੂਸੇ ਵਾਲਾ ਖੜੂਗਾ ਤੇ ਇਹਨੇ ਵੀ 14 ਕਹਿ ਤਾਂ ਖਿਚਾਏ ਥੱਲੇ ਬੱਧੀ ਹੋਵੇ ਖੜਕੇ ਥੱਲੇ ਤੇ ਮਗਰ ਫੋਨ ਲਾਈ ਜਾਓ।
ਬਿਲਕੁਲ। ਨਹੀਂ ਨਹੀਂ,
ਸਹੀ ਗੱਲ ਆ ਨਾ? ਉਹ ਵੇਲਾ ਕੇ ਸਭ ਫੀਡ ਪੱਠਾ ਸਭ ਕੋ ਵੇਲੋ ਪਿਆ ਜੋ।
ਕਿੰਨਾ ਦੱਸਿਆ? 47?
47,000 ਰੁਪਈਆ,
ਅੱਛਾ ਜੀ, ਥੱਲੇ ਨਾ ਹੋਊਗਾ।
44,000 ਦੀ ਹਾਂ ਆਈ ਆ,
ਅੱਛਾ ਜੀ, ਹਾਂ ਨਾ 44 ਦੀ।
44,000 ਦੀ ਉਹ ਚ ਪਹੁੰਚ ਹੋ ਜੂਗੀ,
ਠੀਕ ਠੀਕ ਹੈ ਜੀ, ਪਹੁੰਚ ਹੋ ਜੂਗੀ।
44,000 ਚ ਪਹੁੰਚ ਹੋ ਜੂਗੀ।
ਠੀਕ ਹੈ ਜੀ, ਖੋਲ੍ਹ ਕੇ ਦਿਖਾ ਦਿਓ।
ਹਾਂਜੀ,
44,000 ਦੇ ਵਿੱਚ ਪਹੁੰਚ ਜਿਹੜੀ ਦੋਸਤੋ ਹੋ ਜੂਗੀ, ਠੀਕ ਆ।
ਸੰਧੂ ਸਾਹਿਬ ਦੰਦ ਹੀ ਚੈੱਕ ਕਰ ਲਓ ਇੱਧਰ ਆ ਪੂਰੇ, ਆਹ ਵੇਖ ਲਓ,
ਆਹ ਦੰਦੋਂ ਦੇਖ ਲਓ, ਆਹ ਵੇਖੋ, ਠੀਕ ਹੈ, ਕੰਨੀ ਵਾਲੇ ਦੰਦ ਨਹੀਂ ਹਜੇ ਪਾਇਆ, ਵੇਖੋ ਉੱਗੇ ਨਹੀਂ ਗੇ ਕੰਨੀ ਵਾਲੇ, ਤੇ ਦੋਂਦੀ ਚੌਗੀ ਆ ਤੇ ਛਿੱਗੀ ਆ, ਠੀਕ ਆ ਜੀ, ਛਿੱਗੀ ਆ।
ਆਹ ਵੇਖ ਲਓ, ਕੋਈ ਇਹ ਨਾ, ਹਾਂਜੀ, ਕੋਈ ਇਹ ਨਾ ਕਵੇ ਗਿਆ ਉਦਾਂ ਹੀ ਬਣੀ ਨਹੀਂ ਮਰਾਈ ਜਾਂਦਾ।
ਕੰਨੀ ਵਾਲੇ ਸੱਟੇ ਆ ਦੋਸਤੋ, ਪਰ ਚੱਕੇ ਨਹੀਂ ਗੇ, ਠੀਕ ਆ। ਤੇ ਵਹਿੜ ਤੁਹਾਡੇ ਸਾਹਮਣੇ ਆ ਪੂਰੀ, ਤੁਹਾਨੂੰ ਜਿਹੜੀ ਦੋਸਤੋ ਤਸੱਲੀ ਨਾਲ ਦਿਖਾ ਦਾਂਗੇ। ਆਪਦਾ ਸੌਦਾ ਬਿਲਕੁਲ ਕਰ ਸਕਦੇ ਹੋ ਤੁਸੀਂ ਵੀਰ happy ਦੇ ਨਾਲ। ਕੱਦ ਕਾਠੀ ਜਿਹੜਾ ਦੋਸਤੋ ਦਰਮਿਆਨੇ ਮੀਡੀਅਮ ਹਾਈਟ ਦੇ ਵਿੱਚ ਆ, ਵੀ ਬਹੁਤਾ ਕੋਈ ਵੀਰ ਇਹ ਨਾ ਸਮਝ ਕੇ ਆਵੇ ਵੀ ਬਾਹਲੇ ਵੱਡੇ ਕੱਦ ਕਾਠੀ ਦੀ ਆ, ਵੀ ਮੀਡੀਅਮ ਹਾਈਟ ਆ, ਠੀਕ ਹੈ ਜੀ, ਵਿੱਚ ਵਿਚਾਲੇ ਸਾਈਜ਼ ਆ ਜਿਹੜਾ।
ਉਹਦਾ ਮੁਕਾਬਲਾ ਨੇ ਵੱਡੀਆਂ ਦਾ ਹੀ ਕਰੀ ਜਾਣਾ,
ਆਹੋ,
ਕੋਈ ਨਹੀਂ ਕੋਈ ਗੱਲ ਪਾ।
ਅੱਛਾ, ਇਹ ਬਈ 44,000 ਚ ਪਹੁੰਚ ਹੋ ਗਈ।
44,000 ਚ ਪਹੁੰਚ ਹੋ ਜਾਊਗੀ।
ਠੀਕ ਆ।
ਹਾਂਜੀ।
ਤੇ ਬਾਕੀ ਜਵਾਬ ਆਪਾਂ ਦਿਖਾਤਾ, ਚਲੋ ਬੈਸਟ ਆ ਸਭ ਕੁਝ।
ਚਵਾ ਤੁਹਾਨੂੰ ਸਾਨੂੰ ਸਭ ਵਿਖਾਦਾ, ਅਗਲਾ ਆਪਣੀ ਤਸੱਲੀ ਕਰੇ, ਨਹੀਂ ਆ ਸਕਦਾ ਵੀਡੀਓ ਕਾਲ ਤੇ ਚਵਾ ਲੇ।
ਬਿਲਕੁਲ।
ਸਹੀ ਗੱਲ ਹੈ ਨਾ?
ਤੇ ਇਸ ਤੋਂ ਬਾਅਦ ਇੱਕ ਹੋਰ ਆਪਣੇ ਕੋਲ ਆਹ ਕੁਆਲਿਟੀ ਵਿਕਾਊ ਹੈ ਜੀ, ਹੈਂ।
ਉਹਦਾ ਨੀਲੀ ਦਾ ਕੱਟਾ ਜੇ।
ਨੀਲੀ ਦਾ ਕਟਾ ਆ ਗਿਆ ਜੀ।
ਪਿਛਲੀ ਵੀਡੀਓ 'ਚ ਇੱਕ ਪਾ ਉਹ ਵੇਖ ਗਿਆ, ਆਪਾਂ ਫੇਰ ਲੈ ਆਂਦਾ ਇੱਕ ਇਹ।
ਅੱਛਾ, ਇੱਕ ਫੇਰ ਲੈ ਆਂਦਾ ਜੀ।
ਹਾਂਜੀ, ਡਿਮਾਂਡ ਚੰਗੀ ਵੀਰਾਂ ਦਾ ਨੀਲੀ ਦਾ ਕੱਟਾ ਚਾਹੀਦਾ।
ਠੀਕ ਹੈ। ਅੱਛਾ ਜੀ, ਬਹੁਤ ਫੋਨ ਕਾਲਾਂ ਆਈਆਂ ਹੋਣਗੀਆਂ ਫਿਰ ਤੇ।
ਹਾਂਜੀ ਹਾਂਜੀ।
ਆਹ ਇੱਕ ਦੋਸਤੋ ਕੱਟਾ ਵੀਰ ਨੇ ਲੈ ਕੇ ਆਂਦਾ, ਇਹ ਵੀ ਨੀਲੀ ਰਾਵੀ ਦੇ ਵਿੱਚ ਕੱਟਾ, ਠੀਕ ਆ। ਥੋੜੀ ਮਾਰਕਿੰਗ ਆ, ਥੋੜੀ ਸਫੇਦੀ ਬੇਸ਼ੱਕ ਵੱਧ ਤੁਹਾਨੂੰ ਵੇਖਣ 'ਚ ਨਜ਼ਰ ਆਊਗੀ। ਅੱਖ ਉੱਖ ਵੇਖੋਗੇ, ਬਿੱਲੀ ਮਣਕੀ ਅੱਖ ਆ। ਤੇ ਆਹ ਤੁਸੀਂ ਵੇਖ ਸਕਦੇ ਇੱਕ ਬੰਨੇ ਜਿਹੜਾ ਦੋਸਤੋ ਸਫੇਦ ਮੂੰਹ ਆ, ਠੀਕ ਆ। ਇੱਕ ਪਾਸਿਓਂ ਬਿਲਕੁਲ ਵਾਈਟ ਫੇਸ ਆ, ਸਿੰਗ ਸੁੰਗ ਵਾਈਟ ਆ। ਆਹ ਜਿਹੜੇ ਪੈਰਾਂ ਤੇ ਮਾਰਕਿੰਗ ਜਿਹੜੀ ਆ ਦੋਸਤੋ ਨਿਸ਼ਾਨ ਨੇ, ਉਹ ਤੁਸੀਂ ਆ ਵੀਡੀਓ ਦੇ ਵਿੱਚ ਚੈੱਕ ਕਰ ਲਿਓ, ਠੀਕ ਆ। ਤੇ ਉਮਰ ਪੁੱਛ ਲੈਣੇ ਆਪਾਂ ਕਿੰਨੀ ਕੁ ਉਮਰ। happy, ਉਮਰ ਕਿੰਨੀ ਕਹਿੰਦੀ?
ਇਸ ਤੋਂ 15 ਕੁ ਮਹੀਨਿਆਂ ਦਾ ਜੀ।
15 ਮਹੀਨੇ ਦੀ ਉਮਰ ਆ, ਠੀਕ ਆ।
ਹਾਂਜੀ
ਤੇ ਮਾਮੂ ਵੀ ਬਿਲਕੁਲ ਨੀਲੀ ਰਾਵੀ ਦੇ ਵਿੱਚ।
ਹਾਂਜੀ ਹਾਂਜੀ, ਤੇ ਆਪਾਂ ਪੱਟਕੋਂ ਲਿਆ ਵਾ, ਆਪਾਂ ਦੇ ਮਾਲਕਾਂ ਦੇ ਘਰੇ ਲੈ ਜਾਵਾਂਗੇ।
ਅੱਛਾ, ਠੀਕ ਆ।
ਹਾਂਜੀ, ਕਾਰ ਕੂੜ ਚੰਗਾ।
ਆਹ ਵੇਖੋ। ਕੀ ਰੇਟ ਭਾਅ ਪੜਤੇ ਦਾ ਫਿਰ?
ਸਾਨੂੰ ਸਾਰਾ ਦੀ ਪਹੁੰਚ ਪਹੁੰਚ ਕੋਈ ਨਹੀਂ, 15,000 ਦਾ ਦੇਵਾਂਗੇ।
15,000 ਦਾ।
ਉਹ ਚ ਮਾਨਤਾਨ ਕੋਈ ਨਹੀਂ ਹੋ ਜੂ, ਪਹੁੰਚ ਪੂੰਚ ਨਹੀਂ ਦੇ ਵਿੱਚ ਇਹਦੇ ਹੈਗੀ।
ਠੀਕ ਆ ਜੀ।
ਹਾਂਜੀ
ਪਹੁੰਚ ਜਿਹੜੀ ਆ ਦੋਸਤੋ ਵਿਦਆਊਟ ਪਹੁੰਚ ਆ, ਠੀਕ ਆ ਜੀ।
ਹਾਂਜੀ।
ਵਿਦਆਊਟ ਹੋਮ ਡਿਲੀਵਰੀ ਆ, ਬਸ ਤੁਹਾਨੂੰ ਇੱਥੇ ਆ ਕੇ ਜਿਹੜਾ ਖਰੀਦਣਾ ਪਊਗਾ ਤੇ 15,000।
ਇਹ ਗੱਲ ਵੀ ਰੇੜਾ ਖਿੱਚ ਸਕਦਾ, ਇੱਕ ਦੋ ਪੰਡਾ ਪੱਠੇ ਦੀਆਂ ਲਿਆ ਸਕਦਾ ਹੈ।
ਅੱਛਾ ਜੀ।
ਹਾਂਜੀ, ਇਹ ਨੀ ਵੀ ਗੱਡੀ ਕੋਈ ਲੱਦੀ ਹੋਵੇ ਥੱਲੇ ਇਹਨੂੰ ਗਰੀਬ ਨੂੰ ਚੋਇਆ ਹੋਵੇ, ਤੁਹਾਨੂੰ ਪਤਾ ਵੀ ਦੋ ਕੁ ਪੰਡਾ ਲਈ ਜਾਊ ਜਰਾ ਤਾਂ।
ਉਹ ਨਹੀਂ, ਹਜੇ ਚਲੋ ਇੰਨਾ ਵਜਨ ਤਾਂ ਆਪਾਂ ਐਵੇਂ ਨਜਾਇਜ਼ ਹੀ ਆ, ਕੋਈ 5-4 ਮਹੀਨੇ ਕੋਈ ਹੱਥ ਹੁੱਥ ਫੇਰ ਲੂਗਾ ਬਾਈ, ਕੱਟਾ ਫਿਰ ਰੁਕ ਜਾਂਦਾ ਕੱਦ ਕਾਠੀ।
ਹਾਂਜੀ ਹਾਂਜੀ। ਬਸ ਜੀ। ਹਾਂਜੀ, ਬਾਕੀ ਇਹਨੇ ਉਹਦਾ ਪਿੱਛਾ ਪੁੱਛਾ ਕਿੱਡਾ ਚੌੜਾ।
ਚੱਲ ਇਹਨੇ ਵਧਣਾ ਵਧਣਾ ਹੋਊਗਾ ਜੇ ਸਮਾਂ ਕੀ ਹੈ, ਠੀਕ ਆ। ਆ ਬੈਕ ਸਾਈਡ ਤੋਂ ਦੋਸਤੋ ਆਪਾਂ ਟੈਸਟੀਕਲ ਵੀ ਤੁਹਾਨੂੰ ਦਿਖਾਉਣੇ ਆ।
ਹਾਂਜੀ, ਟੈਸਟੀ ਗੱਲ ਵੇਖ ਲਓ ਇਹਦੇ।
ਆਹ ਵੇਖੋ, ਠੀਕ ਆ। ਖਲੋਣੀ ਖਲਾਣੀ ਚੰਗੀ ਆ, ਪੁੱਠਾ ਪੱਠਾ ਪਿੱਛੋਂ ਪੂਰਾ ਮਜ਼ਬੂਤ ਆ, ਚੌੜਾਈ ਆ ਪੂਰੀ, ਠੀਕ ਆ। ਟੈਸਟੀਕਲ ਬਿਲਕੁਲ ਸਟੇਟ ਆ, ਠੀਕ ਆ ਜੀ। ਤੇ ਅੱਖ ਉੱਖ ਪੂਰੀ ਤੁਸੀਂ ਵੇਖੋਗੇ, ਕਹਿਰ ਦੀ ਅੱਖ ਆ ਮਾਲੀ ਦੀ। ਤੇ 15,000 ਦੇ ਵਿੱਚ ਹਾਂ ਨਾ ਜੀ।
ਹਾਂ ਨਾ, ਉਹ ਜੋ ਕੋਈ ਨਹੀਂ ਮਾਨਤਾਨ ਛੋਟ ਛੱਪਾ ਜੂਗਾ ਵੀਰ ਇੱਥੇ ਆਊਗਾ ਨਾ।
ਠੀਕ ਹੈ ਵੀਰ happy.
ਹਾਂਜੀ, ਇਹ ਨਹੀਂ ਬੱਜਾ 15 ਹੀ ਲੈਣਾ, ਉਹ ਚੋਂ ਮਾਨਤਾਨ ਕੋਈ ਨਹੀਂ ਹੋ ਜਾਊਗਾ। ਹਾਂਜੀ,
ਠੀਕ ਹੈ ਭਰਾ। ਇਹ ਜਿਹੜਾ ਦੋਸਤੋ ਕੱਟਾ ਵੀ ਅੱਜ ਵਿਕਾਊ ਆ।
ਪਰ ਲੈ ਫੋਨ ਵਾਲਾ ਇਹਨੇ ਰੱਖਣ ਲਈ ਲੈਣਾ, ਕਾਟੂ ਮਾਲ ਵਾਲਾ 2 ਨੰਬਰ ਵਾਲਾ ਨਾ ਫੋਨ ਲਾਵੇ ਵੀਰ ਆਪਾਂ ਨੂੰ।
ਹਾਂ, ਉਹ ਤਾਂ ਚਲੋ ਜੀ ਲੋਕਲ ਵੀ ਫਿਰ ਬਥੇਰੇ ਮੰਗਦੇ ਮੁੰਗਦੇ ਰਹਿੰਦੇ ਆ। ਚਲੋ ਆਪਾਂ ਮਤਲਬ ਕਿ ਇੱਕ ਉਮਰ ਇਹਦਾ ਬਚਾਉਣਾ ਹੈ ਜੀ ਇਹਦਾ, ਠੀਕ ਆ।
ਹਾਂਜੀ, ਬਚਾਉਣਾ ਆਪਾਂ ਸਮਝੋ ਛਡਾ ਕੇ ਲਿਆਂਦਾ ਹਿਸਾਬ ਨਾਲ।
ਬਿਲਕੁਲ ਜੀ ਬਿਲਕੁਲ। ਤੇ ਨੰਬਰ ਵੀਰ happy ਜ਼ਰੂਰ ਸ਼ੇਅਰ ਕਰ।
ਨੰਬਰ ਆਪਣਾ ਭਾਜੀ 8146373572, ਇਹ 'ਤੇ WhatsApp ਆਪਣਾ ਚੱਲਦਾ।
ਅੱਛਾ, 8146377572 ਜਿਹੜੇ ਦੋਸਤੋ ਵੀਰ happy ਦੇ ਨੰਬਰ ਨੇ।
73572। ਹਾਂਜੀ
ਬੁਰਜ ਨੱਥੂ ਕੇ ਤੁਹਾਨੂੰ ਜਿਹੜੀ ਪਹੁੰਚ ਕਰਨੀ ਪੈਣੀ ਆ। ਪੱਟੀ ਦੇ ਬਿਲਕੁਲ ਲੱਗ ਗਿਆ ਦੋਸਤੋ, 6 ਕਿਲੋਮੀਟਰ ਪੱਟੀ ਦੀ ਦੂਰੀ ਹੈ ਤੇ ਸਰਹਾਲੀ ਮੇਨ ਨੈਸ਼ਨਲ ਹਾਈਵੇ ਤੋਂ ਵੀ 6-7 ਕਿਲੋਮੀਟਰ ਦੀ ਦੂਰੀ ਆ ਪਿੰਡ ਬੁਰਜ ਨੱਥੂ ਕੇ ਦੀ।
ਸੈਂਟਰ 'ਚ ਆ ਭਾਜੀ ਇਹ, ਸਰਹਾਲੀ ਰੋਡ ਪੱਟੀ ਰੋਡ ਨਹੀਂ ਆਉਂਦਾ, ਉੱਤੇ ਪਿੰਡ ਆ।
ਹਾਂ ਹਾਂ,
ਕਈ ਵੀਰ ਕਹਿੰਦੇ ਆ ਹੋੜ ਹਰੀਕਾ ਲਾਗੇ ਬੁਰਜੋ ਨਹੀਂ, ਇਹ ਪੱਟੀ ਲਾਗੇ ਬੁਰਜ ਆ।
ਆਹ ਬੁਰਜ ਰਾਇਕਾ ਸਾਹਮਣੇ ਆ ਜਾਂਦਾ ਜੀ, ਬੁਰਜ ਨੱਥੂ ਸਰਹਾਲੀ ਮੰਡ ਲਾਗੇ ਆ ਗਿਆ,
ਹਾਂਜੀ, ਇਹ ਨੱਥੂ ਕਾ ਤੇ ਰਾਏ ਕੇ ਦੋ ਪਿੰਡ ਲਾਗੋ ਲਾਗ। ਹਾਂਜੀ, ਸਰਹਾਲੀ ਮੰਡ, ਸ਼ੰਗਰੀ, ਕੰਡਿਆਲਾ, ਹਾਂਜੀ, ਨਾਲ ਨਾਲ ਲੱਗਦੇ ਪਿੰਡ ਆਪਣੇ।
ਸ਼ਕਰੀ ਆ ਗਿਆ, ਕੈਰੋਂ ਆ ਗਿਆ ਜੀ। ਇਹ ਜਿਹੜਾ ਦੋਸਤੋ ਮੇਨ ਤਾਂ ਵੇਰਵਾ ਪਾ ਦਈਦਾ ਵੀ ਇਹਦੇ ਨੇੜੇ ਤੇੜੇ ਜਿਹੜਾ ਪਿੰਡ ਹੈਗਾ ਬੁਰਜ ਨੱਥੂ ਕੇ। ਮਿਲਦੇ ਆ ਭਰਾਵੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।